ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸਭ ਠੀਕ ਠਾਕ ਜੀ?
ਵਧੀਆ ਵਧੀਆ Sandeep ਭਾਈ, ਠੀਕ ਠਾਕ।
ਚਲੋ ਜੱਗੀ ਸਾਹਿਬ ਅੱਜ
ਉਹ ਅੱਜ ਕੰਮ ਡਏ ਘਰੇ।
ਉਹ ਗਏ ਕੰਮ ਹੀ ਇਹਨਾਂ ਨੂੰ ਅੱਜ ਘਰੇ ਡੰਗਰ ਬਹੁਤ ਜ਼ਿਆਦਾ ਮਾਲ ਡੰਗਰ
ਹਾਂਜੀ
ਚਲੋ ਚਲੋ ਚਲੋ, ਕੋਈ ਜੋਗਾ ਆ ਗਿਆ ਫਿਰ।
ਲਿਆਂਦਾ ਇਹਨਾਂ ਜ਼ਿਆਦਾ। ਹਾਂਜੀ ਹਾਂਜੀ।
ਚਲੋ ਤੇ ਕਿੰਨੇ ਜੋਗਾ ਫਿਰ ਅੱਜ?
ਹਾਂਜੀ, ਹੋਰ ਸੁਣਾਓ, ਠੀਕ ਠਾਕ ਜੀ? ਅੱਜ ਦੋ ਹੀ ਨਗ ਵਿਖਾਉਣੇ ਆ ਪੂਰੇ ਕੁਆਲਿਟੀ ਦੇ, ਹਰਿਆਣੇ
ਸੂਈਆਂ ਸੂਈਆਂ
ਸੂਈਆਂ ਦੋਵੇਂ ਭਾਜੀ।
ਦੀਆਂ ਝੋਟੀਆਂ ਉਧਰੋਂ ਆਈਆਂ, ਦੋਵੇਂ ਸੂਈਆਂ ਸਵਾਈਆਂ।
ਆ ਜਾਓ ਫਿਰ, ਇੱਧਰ ਆ ਜਾਓ।
ਆਹ ਝੋਟੀ ਪਹਿਲਾ ਸੂਆ ਜੇ, ਚਾਰ ਦੰਦ ਜੇ।
ਹਾਂਜੀ, ਚਾਰ ਦੰਦ, ਪਹਿਲਾ ਸੂਆ ਹਨਾ।
ਇੱਧਰ ਦੇਖੋ ਝੋਟੀ, ਵੇਖੋ ਸਫਾਈਆਂ ਸਫੂਈਆਂ ਵੇਖੋ ਕਿੱਦਾਂ ਦੀਆਂ ਲੱਗੀਆਂ ਕੱਟੀ ਨੂੰ।
ਬਸ ਠੀਕ ਆ।
ਤੋਰ ਦੇ ਰਮੀਰ,
ਦੁੱਧ ਭਾਵੇਂ ਭਾਜੀ 14 ਕਿਲੋ ਕਹਿ ਦਈਏ, 12 ਕਿਲੋ ਮਿਣ ਕੇ ਦਵਾਂਗੇ ਕਿਸੇ ਨੂੰ।
ਅੱਛਾ, 12 ਕਿਲੋ ਮਿਣ ਕੇ ਹਨਾ। ਤਾਂ
ਕੰਡੇ ਵਾਲਾ ਦੁੱਧ
ਹਾਂਜੀ ਹਾਂਜੀ।
ਲਓ ਜੀ, ਵੇਖੋ ਬਹੁਤ
12 ਕਿਲੋ,
ਕੰਡੇ ਵਾਲਾ ਦੁੱਧ 12 ਕਿਲੋ ਭਾਜੀ ਇਹਦੇ ਥੱਲੇ।
ਵੱਡੀ ਝੋਟੀ ਆ ਤੇ ਵੱਡੀ ਝੋਟੀ ਆ।
ਵੱਡੀ ਝੋਟੀ ਪੂਰੀ।
ਆਹ ਦੇਖੋ, ਆਹ ਦੇਖੋ, ਲੇਵਾ ਜੀ।
ਲੇਵਾ ਲੂਵਾ ਵੇਖੋ ਕਿੱਦਾਂ ਦਾ ਲੱਗਾ ਕਰਮਾਂ ਵਾਲੀ।
ਚੁਆਈ ਠੀਕ ਆ ਵੀਰੇ?
ਐ ਭਾਜੀ ਚਵਾਈ ਦੀ ਮੈਂ ਮਾੜੀ ਹੋ ਗਈ ਕੋਈ,
ਦਵਾਈ ਬਹੁਤ ਵਧੀਆ ਥਣ ਬਹੁਤ।
ਜੱਗੀ ਆਪਣਾ ਜੋਗਾ ਕੀ ਆ, ਕੱਟੀ ਕੱਟਾ?
ਚਵਾਈ ਦੀ ਕੋਈ ਮੈਂ ਹੀ ਮਾੜੀ ਹੋ।
ਕੱਟਾ ਮਗਰ, ਕੱਟਾ ਮਗਰ।
ਮਗਰ ਇਹਦੇ ਆ ਬਿਲਕੁਲ ਤਾਜ਼ੀ ਸੂਈ ਇਹਦੇ,
ਕੱਟਾ ਮਗਰ ਹਨਾ।
ਹਾਂਜੀ ਹਾਂਜੀ।
ਕੱਟਾ ਮਗਰ ਆਹ ਕੱਟਾ ਜੇ ਬਿਲਕੁਲ ਤਾਜ਼ੀ ਸੂਈ। ਮੁੱਲ ਜਾਇਜ਼ ਹੀ ਕਰ ਦਨੇ ਆਪਾਂ, ਉੜਦੀਆਂ ਵਾਲੇ ਗਏ ਭਾ ਛੋਟੇ ਛੋਟੇ ਹੀ।
ਜੈ ਜੀ ਬਸ, ਬਿਲਕੁਲ ਬਿਲਕੁਲ,
ਸਵਾ ਦੀ ਦੇ ਦਈਏ,
ਬਸ ਜੈ ਜੀ ਰੱਖੋ।
20 ਦੀ,
20 ਦੀ
ਚਲੋ
18 ਦੀ ਦੇ ਦੇਣੀ,
18 ਨਹੀਂ ਦੇ ਦਾਂਗੇ ਭਾਜੀ।
18 ਦੇ, ਚਲੋ ਬਸ ਠੀਕ ਆ।
15 ਦੀ ਦੇ ਦੇਣੀ Sandeep ਭਾਈ ਆਪਾਂ, ਜਾਇਜ਼ ਹੀ ਜਾਣਦਾ।
ਬਸ ਜਾਂ 1,15,000 ਰੁਪਏ ਦੀ।
ਆ ਵੀ ਬਿਲਕੁਲ ਤਾਜ਼ੀ ਸੂਈ, ਇੱਧਰ ਦੇਖੋ ਬੱਚਾ ਬਿਲਕੁਲ ਤਾਜ਼ੀ ਕੱਚੀ ਸੂਈ, 2-3 ਦਿਨ ਹੋ ਗਏ।
ਕੱਟਾ ਹੀ ਆ ਨਾ।
ਕੱਟਾ ਇਹਦੇ ਮਗਰ ਕੱਟੀ ਹੈ,
ਅੱਛਾ,
ਇਹਦੇ ਮਗਰ ਕੱਟੀ ਭਾਜੀ।
ਕੱਟੀ ਦੂਜਾ ਸੂਆ ਝੋਟੀ ਸੂਈ ਏ, ਬਹੁਤ ਜ਼ਿਆਦੀ ਚੰਗੀ ਝੋਟੀ ਹੈ,
ਵੇਖੋ ਝੋਟੀ
ਦੁੱਧ ਕਿੰਨਾ ਬਾਈ ਜੀ?
ਕੁਆਲਿਟੀ ਵਾਲੀ। ਦੁੱਧ ਦੇ ਥੱਲੇ 12-13 ਕਿਲੋ ਬੋਲਾ ਹੀ ਹੋਣਾ ਜੇ।
12 13 ਕਿਲੋ ਬੋਲਾ ਹੀ ਆ ਜੀ।
ਇੱਧਰ ਦੇਖੋ ਸਫਾਈਆਂ ਸਫਾਈਆਂ ਵਿਖਾ ਦੋ ਥੱਲੇ ਥੱਲੇ ਵੇਖ ਬਹੁਤ ਚੰਗੀ ਝੋਟੀ ਹੈ,
ਆ ਦੇਖੋ ਵਾਹ ਜੀ ਵਾਹ, ਵੇਖੋ ਲੈ ਵੇ ਥਣ ਵੀ
12 ਕਿਲੋ ਪੂਰਾ ਮਿਣ ਕੇ ਕੰਡੇ ਤੇ ਦਵਾਂਗੇ ਭਾਜੀ।
ਚੋਣ ਲੱਗੀ ਆ,
ਨੌ ਕਿਲੋ ਲੱਗਾ ਥਣ, 9 ਕਿਲੋ। ਆ ਦੇਖੋ, ਬਸ ਠੀਕ ਹੈ।
ਬਹੁਤ ਚੰਗੀ ਝੋਟੀ ਹੈ, ਕੁਆਲਿਟੀ ਵਾਲੀਆਂ ਝੋਟੀਆਂ ਦੋਵੇਂ ਬਹੁਤ ਚੰਗੀਆਂ। ਵੇਖੋ ਇੱਧਰ
ਨਹੀਂ ਠੀਕ ਹੈ ਫਿਰ।
ਸਿੰਗ ਸੁੰਗ ਵਿਖਾ ਦੋ ਇੱਕ ਦੀਆਂ।
ਹਾਂਜੀ ਬੋਲੋ।
ਮੁੱਲ ਜਾਇਜ਼ ਹੀ ਕਰੋ, 1.25 ਦੇ ਦਈਏ,
ਬਿਲਕੁਲ ਜੈ ਜੀ, ਹੋਰ ਕਰ ਦੋ।
20 ਦੀ।
20 ਦੀ ਦੇ ਦਾਂਗੇ। 18 ਦੀ ਦੋਵੇਂ ਜੋੜਾ ਹੀ 15 15 ਦਾ
ਦੋਵੇਂ ਦੋ ਇੱਕ 15 ਦਾ ਜੋੜਾ ਇੱਕ ਲਊਗਾ ਨਾ,
ਇੱਕ 15 15, ਚਲੋ ਬਸ ਠੀਕ ਆ,
ਜੋੜਾ ਹੀ ਦੇ ਦਾਂਗੇ ਭਾਜੀ।
ਉਹਨੂੰ ਛੋੜ ਛਾੜ ਕਰ ਦਾਂਗੇ।
ਬਸ ਜਾਣ ਦੋ,
2.30 ਦਾ ਜੋੜਾ ਬਣਦਾ ਵਾ, ਜੇ ਕੋਈ
2.30 ਦਾ ਜੋੜਾ
ਬਸ ਠੀਕ ਆ।
ਲਊ ਛੋੜ ਛਾੜ ਕਰ ਦਾਂਗੇ,
ਛੋੜ ਹੀ ਕਰਾਂਗੇ ਭਾਜੀ,
ਦੋ ਦੀ ਜੋ ਵੀ
ਛੋੜ ਹੀ
ਛੋਟ ਵਾਲਾ ਹੀ ਕੰਮ ਆ।
ਛੋੜ ਛੱਡ ਕੇ ਚੱਲ ਕਿਰਾਇਆ
ਹਾਂਜੀ
ਐ ਬਿਲਕੁਲ ਜਾਇਜ਼ ਮੁੱਲ, ਛੋਟੇ
ਕਰੂਆ ਛੱਡ ਦੇ ਜੇ।
ਕਰਦਾ ਕਰਦਾ
ਛੋਟੇ ਮੁੱਲ ਆ,
ਚਲੋ ਲਓ ਜੀ, ਦੇਖੋ ਦੋਵੇਂ
ਬਹੁਤ
ਬਹੁਤ ਕੁਆਲਿਟੀ ਵਾਲੀਆਂ
ਝੋਟੀਆਂ,
ਚੰਗੀਆਂ ਝੋਟੀਆਂ ਆਹ ਕੱਟੀ ਭਾਜੀ
ਝੋਟੀਆਂ, ਹਰਿਆਣੇ ਦੀਆਂ ਝੋਟੀਆਂ,
ਬਸ ਠੀਕ ਆ।
ਮਗਰ, ਹਰਿਆਣੇ ਦੀਆਂ ਝੋਟੀਆਂ ਦੋਵੇਂ।
ਤੇ ਆਹ ਬੱਚੇ ਵੇਖ ਲਓ, ਬਿਲਕੁਲ ਤਾਜ਼ੇ ਬੱਚੇ ਆ।
ਤਾਜ਼ੇ ਬੱਚੇ ਆ।
ਬਾਕੀ ਮੇਰੇ ਵੀਰ ਇੱਥੇ ਆ ਕੇ ਤੇ ਚੁਆਈ ਕਰੋ ਹਨਾ ਜੀ।
ਆਹ ਚਵਾਈ ਕਰੋ, ਚੈੱਕ ਕਰੋ, ਪਾਸ ਕਰਕੇ ਖੜੋ ਜੀ।
ਬਾਕੀ ਆਪਣੀ ਚੈੱਕ ਪਾਸ ਕਰਕੇ ਖੜੇ ਕੋਈ ਵੀਰ, ਕੋਈ ਲਾਮਾ ਨਹੀਂ ਦੇਣਾ ਕਿਸੇ।
ਬਹੁਤ ਚੰਗੀ ਝੋਟੀ।
ਬਸ ਬਸ ਠੀਕ ਹੈ ਜੀ। ਤੇ।
ਹਾਂਜੀ ਹਾਂਜੀ, ਬਹੁਤ ਚੰਗੀਆਂ ਝੋਟੀਆਂ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।